ਇੱਕ ਮੈਂ ਹੋਰ ਗੱਲ ਕਹਿਣ ਲੱਗਿਆ, ਆਪਣਾ ਮੱਕਾ ਕਿਹੜਾ? ਹਰਮੰਦਰ ਸਾਹਿਬ। ਜੋ ਵੀ ਅਕਾਲ ਤਖਤ ਸਾਹਿਬ ਤੋਂ ਹੁਕਮ ਆਉਂਦਾ, ਉਹ ਸੱਤ ਵਚਨ ਕਹਿਣਾ ਚਾਹੀਦਾ। ਅਕਾਲ ਤਖਤ ਸਾਹਿਬ ਵੱਡਾ, ਜੋ ਵੀ ਉੱਥੇ ਜਥੇਦਾਰ ਸਾਹਿਬ ਬੈਠੇ ਨੇ, ਜੋ ਵੀ ਹੁਕਮ ਕਰਦਾ ਅਕਾਲ ਤਖਤ ਸਾਹਿਬ ਤੋਂ ਸੱਤ ਬਚਨ, ਉਹ ਗੁਰੂ ਦਾ ਹੁਕਮ ਹੁੰਦਾ। ਸਾਲ ਦੇ ਵਿੱਚ ਇੱਕ ਜਾਂ ਦੋ ਵਾਰੀ ਹਰਮੰਦਰ ਸਾਹਿਬ ਜ਼ਰੂਰ ਜਾਣਾ ਚਾਹੀਦਾ। ਗੁਰੂ ਰਾਮਦਾਸ ਮਹਾਰਾਜ ਦੀਆਂ ਖੁਸ਼ੀਆਂ ਮਿਲਦੀਆਂ। ਧੰਨ ਧੰਨ ਰਾਮਦਾਸ ਗੁਰ ਜਿਨ ਸਿਰਿਆ ਤਿਨੈ ਸਵਾਰਿਆ। ਹੁਣ ਤੁਸੀਂ ਕਿਹਾ ਨਾ ਇੱਕ ਵਾਰੀ ਧੰਨ ਗੁਰੂ ਰਾਮਦਾਸ, ਸਮਝ ਲਓ ਸਾਰੇ ਕਾਰਜ ਹੀ ਨਿਬੜ ਗਏ। ਨਾਨਕ ਤੂੰ ਲਹਿਣਾ ਤੂੰ ਹੈ, ਗੁਰ ਅਮਰ ਤੂੰ ਵਿਚਾਰਿਆ। ਭੱਟ ਕਹਿੰਦੇ ਗੁਰੂ ਰਾਮਦਾਸ ਮਹਾਰਾਜ, ਗੁਰੂ ਨਾਨਕ ਵੀ ਤੂੰ ਹੈ, ਲਹਿਣਾ ਵੀ ਤੂੰ ਹੈ, ਗੁਰੂ ਅਮਰਦਾਸ ਮਹਾਰਾਜ ਵੀ ਤੂੰ ਹੈ। ਸੱਚੇ ਪਾਤਸ਼ਾਹ ਧੰਨ ਗੁਰੂ ਰਾਮਦਾਸ, ਜਿਹੜਾ ਤੇਰੇ ਦਰਬਾਰ ਵਿੱਚ ਆ ਗਿਆ ਉਹਨੂੰ ਘਾਟ ਨਹੀਂ ਕੋਈ ਆਉਣੀ। ਚਾਰ ਦਰਵਾਜ਼ੇ ਨੇ ਹਰਮੰਦਰ ਸਾਹਿਬ ਦੇ, ਚਾਰਾਂ ਤੋਂ ਮਾਇਆ ਬਰਸਦੀ ਹੈ। ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਕਿਹਾ ਸ਼੍ਰੀ ਗੁਰਦੇਵੇ ਨਮੇ, ਜਿਹਦੇ ਚਰਨਾਂ ਵਿੱਚ ਮਾਇਆ ਦਾ ਨਿਵਾਸ ਹੈ, ਉਹ ਕਹਿੰਦਾ ਸ਼੍ਰੀ ਆਦਿ ਗੁਰੇ ਨਮੇ, ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਮੇਰੀ ਤੁਹਾਨੂੰ ਨਮਸਕਾਰ ਹੈ। ਜੁਗਾਦ ਗੁਰੇ ਨਮੇ, ਗੁਰੂ ਅੰਗਦ ਦੇਵ ਜੀ ਮਹਾਰਾਜ ਮੇਰੀ ਨਮਸਕਾਰ ਹੈ। ਸਤਿਗੁਰੇ ਨਮੇ, ਗੁਰੂ ਦਾ ਗੁਰੂ ਹੋਵੇ ਉਹਨੂੰ ਸਤਿਗੁਰੂ ਕਹਿੰਦੇ। ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿ ਰਹੇ ਨੇ ਗੁਰੂ ਅਮਰਦਾਸ ਮਹਾਰਾਜ ਮੇਰੀ ਤੁਹਾਨੂੰ ਨਮਸਕਾਰ ਹੈ। ਜਦੋਂ ਗੁਰੂ ਰਾਮਦਾਸ ਮਹਾਰਾਜ ਜੀ ਦੀ ਵਾਰੀ ਆਈ, ਉੱਥੇ ਕਹਿੰਦੇ ਸ਼੍ਰੀ ਗੁਰਦੇਵੇ ਨਮੇ। ਸ਼੍ਰੀ ਨਾਮ ਹੈ ਮਾਇਆ ਦਾ, ਜਿਹਦੇ ਚਰਨਾਂ 'ਚ ਮਾਇਆ ਦਾ ਨਿਵਾਸ ਹੈ। ਗੁਰੂ ਰਾਮਦਾਸ ਮਹਾਰਾਜ ਮੇਰੀ ਤੁਹਾਨੂੰ ਨਮਸਕਾਰ। ਜਦੋਂ ਵੀ ਜਾਂਦੇ ਹੋ ਦੁੱਖ ਭੰਜਨੀ ਬੇਰੀ ਤੇ ਇਸ਼ਨਾਨ ਕਰੋ। ਰਾਮਦਾਸ ਸਰੋਵਰ ਨਹਾਤੇ ਸਭ ਉਤਰੇ ਪਾਪ ਕਮਾਤੇ। ਸੰਤੋ ਰਾਮਦਾਸ ਸਰੋਵਰ ਨੀਕਾ, ਜੋ ਨਹਾਵੈ ਸੋ ਕੁੱਲ ਤਰਾਵੈ, ਉਧਾਰ ਹੋਆ ਹੈ ਜੀ ਕਾ। ਸੰਤ ਸਰੋਵਰ ਨਹਾਵੈ ਸੋ ਜਨ ਪਰਮਗਤ ਪਾਵੈ। ਇਹ ਬ੍ਰਹਮ ਵਿਚਾਰ ਸੋ ਜਾਣੈ ਜਿਸ ਦਿਆਲ ਹੋਏ ਭਗਵਾਨੈ। ਬਾਬਾ ਨਾਨਕ ਪ੍ਰਭ ਸਰਣਾਈ, ਸਭ ਚਿੰਤਾ ਗਣਤ ਮਿਟਾਈ। ਹਰਮੰਦਰ ਸਾਹਿਬ ਦੇ ਦਰਸ਼ਨ ਕਰਕੇ, ਸਰੋਵਰ ਚ ਇਸ਼ਨਾਨ ਕਰਕੇ, ਜਦੋਂ ਉੱਥੇ ਆਪਾਂ ਦਰਸ਼ਨ ਕਰਦੇ ਆ ਨਾ, ਸਾਰੀਆਂ ਚਿੰਤਾਵਾਂ ਦੂਰ ਹੋ ਜਾਂਦੀਆਂ। ਗੱਜ ਕੇ ਆਖੋ ਸਤਿਨਾਮ
ਸਤਿਨਾਮ ਸ੍ਰੀ ਵਾਹਿਗੁਰੂ।
ਪਰ ਨਾਮ ਜਪਣ ਦਾ ਵੀ ਇੱਕ ਤਰੀਕਾ ਹੁੰਦਾ। ਜੁਗਤੀ ਤੋਂ ਬਿਨਾਂ ਨਾਮ ਵੀ ਨਹੀਂ ਆਉਂਦਾ। ਸਾਧੂ ਕੋਲ ਜੁਗਤੀ ਹੁੰਦੀ ਹੈ, ਉਸ ਵੇਲੇ ਨਹਾਣ ਨਾ ਬਹਿ ਜਿਓ ਕਿਤੇ, ਨਹਾਣ ਦੀ ਲੋੜ ਨਹੀਂ ਹੁੰਦੀ ਨਾਮ ਵਾਸਤੇ। ਜਿਹੜਾ 12 ਤੋਂ 3 ਦਾ ਸਮਾਂ, ਇਹ ਨਹਾਉਣ ਦਾ ਨਹੀਂ ਹੈ, ਇਹ ਨਾਮ ਦਾ। ਹੁਣ ਧਿਆਨ ਦੇਣਾ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉੱਠ ਹਰ ਨਾਮ ਧਿਆਵੈ। ਇਹ ਗੁਰਬਾਣੀ 'ਚ ਲਿਖਿਆ। ਭਲਕ ਦਾ ਸਮਾਂ ਕਿਹੜਾ? 12 ਤੋਂ 3 ਦਾ। ਇੱਥੇ ਇਸ਼ਨਾਨ ਦੀ ਗੱਲ ਨਹੀਂ ਆਈ, ਇੱਥੇ ਨਾਮ ਦੀ ਗੱਲ ਹੈ। ਕਿਉਂ ਉਹ ਵੇਲਾ ਜਿਹੜਾ ਨਾਮ ਦਾ, ਜੇ ਆਪਾਂ ਨਹਾਣ ਧੋਣ 'ਚ ਹੀ ਖਰਾਬ ਕਰ ਲਿਆ, ਸਮਾਂ ਲੰਘ ਜਾਣਾ।
2 ਵਜੇ ਹੱਟੀ ਖੋਲ ਕੇ ਮਹਾਰਾਜ ਬੈਠੇ ਨੇ, ਆਪਾਂ ਮਹਾਰਾਜ ਨੂੰ ਕਹਿੰਦੇ ਤੂੰ ਬੈਠ, ਮੈਂ ਨਹਾ ਕੇ ਆਇਆ। ਜਦ ਨੂੰ ਨਹਾ ਕੇ ਆਉਣਾ, ਮਹਾਰਾਜ ਨੇ ਦੁਕਾਨ ਬੰਦ ਕਰ ਦੇਣੀ ਹੈ। ਚੱਲ ਖੜਕਾਈ ਜਾ ਦਰਵਾਜ਼ਾ। ਮਹਾਰਾਜ ਕਹਿੰਦੇ ਉਦਮ ਕਰੇ ਭਲਕੇ ਪ੍ਰਭਾਤੀ, ਇਸ਼ਨਾਨ ਕਰੇ ਅੰਮ੍ਰਿਤਸਰ। ਇਸ਼ਨਾਨ ਕਰਨਾ ਚਾਹੀਦਾ, ਉਹਦਾ ਟਾਈਮ ਹੈ ਇਸ਼ਨਾਨ ਦਾ। ਹਰ ਚੀਜ਼ ਦਾ ਸਮਾਂ ਹੁੰਦਾ, ਇਸ਼ਨਾਨ ਦਾ ਸਮਾਂ। ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਪਏ ਅਰੋਗਾ। ਪੰਜ ਬਾਣੀਆਂ ਦਾ ਨਿਤਨੇਮ ਕਰਨਾ, ਸੁਖਮਨੀ ਸਾਹਿਬ ਕਰਨਾ, ਜੋਤ ਲਾਉਣੀ ਹੈ, ਮਹਾਰਾਜ ਦੇ ਨੇੜੇ ਜਾਣਾ, ਇਸ਼ਨਾਨ ਜ਼ਰੂਰੀ ਹੈ। ਜੇ ਬਜ਼ੁਰਗ ਜ਼ਿਆਦਾ ਹੋ ਗਿਆ, ਨਹੀਂ ਇਸ਼ਨਾਨ ਹੁੰਦਾ, ਮਾਫ ਹੈ। ਜੇ ਬੰਦਾ ਬਿਮਾਰ ਹੈ ਤਾਂ ਵੀ ਮਾਫ ਹੈ, ਰੋਗੀ ਨੂੰ ਮਾਫ ਹੈ, ਕੋਈ ਗੱਲ ਨਹੀਂ। ਪਰ 12 ਤੋਂ 3 ਮਹਾਰਾਜ ਕਹਿੰਦੇ ਉਦੋਂ ਨਾਮ ਦਾ ਸਮਾਂ, 3 ਤੋਂ 6 ਇਸ਼ਨਾਨ ਦਾ ਸਮਾਂ। ਫਿਰ ਇਸ਼ਨਾਨ ਕਰਕੇ ਫਿਰ ਚੜ੍ਹੇ ਦਿਵਸ ਗੁਰਬਾਣੀ ਗਾਵੇ, ਬਹਿੰਦਿਆਂ ਉੱਠਦਿਆਂ ਹਰ ਨਾਮ ਧਿਆਵੇ। ਇਸ ਕਰਕੇ ਮੇਰੀ ਬੇਨਤੀ ਹੈ, ਜਿਹੜਾ ਨਾਮ ਦਾ ਸਮਾਂ ਉਹਨੂੰ ਨਹਾਉਣ ਦੇ ਵਿੱਚ ਖਰਾਬ ਨਾ ਕਰਿਆ ਕਰੋ। ਮਨ ਤਾਂ ਪਹਿਲਾਂ ਹੀ ਨਹੀਂ ਜੁੜਦਾ, ਇਹ ਮਨ ਪਹਿਲਾਂ ਹੀ ਬੇਈਮਾਨ ਹੈ, ਇਹ ਨਾਮ ਵਾਲੇ ਪਾਸੇ ਨਹੀਂ ਲੱਗਦਾ। ਜਿਹੜੀ ਚੀਜ਼ ਰੁਕਾਵਟ ਪਾਉਂਦੀ ਹੈ ਉਹ ਰੁਕਾਵਟ ਨੂੰ ਹੀ ਦੂਰ ਕਰੋ, ਛੱਡੋ ਨਹਾਉਣ ਨੂੰ, ਚੁੱਪ ਕਰਕੇ ਨਾਮ ਜਪੀ ਚੱਲੋ। ਜਿਹੜਾ ਭਜਨ ਹੈ ਇਹ ਪਰਦੇ ਦਾ, ਕਦੇ ਵੀ ਕਿਸੇ ਨੂੰ ਨਹੀਂ ਦੱਸਣਾ ਚਾਹੀਦਾ ਮੈਂ 12 3 ਨਾਮ ਜਪਦਾ, ਉਹਦਾ ਅਸਰ ਖਤਮ ਹੋ ਜਾਂਦਾ। ਜੇ ਇੱਕ ਵਾਰੀ ਅਗਲੇ ਨੇ ਇੱਕ ਵਾਰੀ ਕਹਤਾ ਅੱਛਾ ਬੜੀ ਕਿਰਪਾ ਤੇਰੇ ਤੇ, ਤਾਂ ਗਿਆ ਕੰਮ, ਫਿਰ ਨਾ ਮੁੜ ਕੇ ਬਹਿ ਗਏ। ਦੱਸਣਾ ਨਹੀਂ ਚਾਹੀਦਾ ਕਦੇ ਵੀ, ਬਸ ਆਨੰਦ ਲਓ। ਨਾਮ ਆਪਾਂ ਆਪਣੇ ਵਾਸਤੇ ਜਪਣਾ, ਕਿਸੇ ਵਾਸਤੇ ਥੋੜ੍ਹਾ ਜਪਣਾ। ਜੇ ਤੁਸੀਂ ਨਾਮ ਜਪੋਗੇ ਤਾਂ ਤੁਹਾਨੂੰ ਫਾਇਦਾ, ਕਿਸੇ ਨੂੰ ਕੋਈ ਫਾਇਦਾ ਨਹੀਂ। ਹਾਂ, ਦੱਸੋ ਨਾ ਕਿਸੇ ਨੂੰ, ਨਾਮ ਹੈ।